ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਰਾਵੜ ਮਨੋਹਰ ਮਨੋਹਰ ਕਾਂਗਰਸ, ਜਿਹਨੂੰ ਆਪਾਂ ਡੀਐਮਕੇ ਕਹਿੰਦੇ ਆ, ਉਹਦੇ ਇੱਕ ਨੇਤਾ ਨੇ ਇੱਕ ਵਿਵਾਦਪੂਰਨ ਬਿਆਨ ਦਿੱਤਾ। ਕਿੰਨਾ ਕੁ ਵਿਵਾਦਪੂਰਨ, ਆਪਾਂ ਇਹ 'ਤੇ ਗੱਲ ਕਰਾਂਗੇ। ਉਹਨਾਂ ਨੇ ਕਿਹਾ ਕਿ ਭਾਰਤ ਕਦੇ ਵੀ ਇੱਕ ਰਾਸ਼ਟਰ ਨਹੀਂ ਰਿਹਾ। ਉਹਨਾਂ ਨੇ ਆਪਣੇ ਬਿਆਨ 'ਚ ਕਿਹਾ ਕਿ ਇਹ ਐਮਪੀ ਨੇ, A Raja A Raja ਜੀ ਐਮਪੀ ਨੇਗੇ ਇਹ, ਇਹਨਾਂ ਨੇ ਕਿਹਾ ਕਿ ਭਾਰਤ ਕਦੇ ਵੀ ਇੱਕ ਰਾਸ਼ਟਰ ਨਹੀਂ ਨਹੀਂ ਸੀ, ਬਲਕਿ ਵੱਖ-ਵੱਖ ਰਵਾਇਤਾਂ ਅਤੇ ਪਰੰਪਰਾਵਾਂ ਵਾਲਾ ਉਪ ਮਹਾਦੀਪ ਹੈ। ਇਹਨਾਂ ਨੇ ਇਹ ਸਟੇਟਮੈਂਟ ਦਿੱਤੀ ਆ। ਇਹਦੀ ਸਟੇਟਮੈਂਟ ਤੋਂ ਬਾਅਦ, ਬਿਆਨ ਤੋਂ ਬਾਅਦ ਕਾਫੀ ਸਿਆਸੀ ਵਿਵਾਦ ਹੈਗਾ ਜਿਹੜਾ ਉਹ ਖੜਾ ਹੋ ਗਿਆ ਤੇ ਕਾਂਗਰਸ, ਬੀਜੇਪੀ, ਭਾਰਤੀ ਜਨਤਾ ਪਾਰਟੀ ਨੇ ਵੀ ਇਹਦੀ ਨਿੰਦਾ ਕੀਤੀ ਆ ਤੇ ਕਾਂਗਰਸ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਗਾ। ਭਾਰਤੀ ਜਨਤਾ ਪਾਰਟੀ ਨੇ ਤਾਂ ਇੱਥੇ ਤੱਕ ਕਿਹਾ ਗਾ, ਉਹ ਕਹਿੰਦੇ ਵੀ ਮਤਲਬ ਵੀ ਇਹਨਾਂ ਨੂੰ ਇਹਦੀ A Raja ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਤੇ ਮੈਂ ਤੁਹਾਨੂੰ ਇਹਦਾ ਪੂਰਾ ਬਿਆਨ ਵੀ ਪੜ੍ਹ ਕੇ ਸੁਣਾਊਂਗਾ ਵੀ ਕੀ ਬਿਆਨ ਦਿੱਤਾ ਹੋਇਆ ਇਹਨੇ। ਤੇ ਕਾਂਗਰਸ ਨੇ, ਜਿਹੜੀ ਕਾਂਗਰਸ ਆ, ਕਾਂਗਰਸ ਨੇ ਮੰਗਲਵਾਰ ਨੂੰ ਆਪਣੇ ਸਹਿਯੋਗੀ ਜਿਹੜੇ ਡੀਐਮਕੇ ਨੇਤਾ A Raja ਦੇ ਵਿਵਾਦਪੂਰਨ ਟਿੱਪਣੀ ਦੀ ਨਿੰਦਾ ਕੀਤੀ ਹੈ ਤੇ ਕਿਹਾ ਕਿ ਇਸ ਨਾਲ ਸੌ ਪ੍ਰਤੀ ਸਹਿਮਤ ਹਨ। ਕਾਂਗਰਸ ਨੇ ਵੀ ਨਿੰਦਾ ਕੀਤੀ ਆ, ਬੀਜੇਪੀ ਨੇ ਵੀ ਨਿੰਦਾ ਕੀਤੀ ਆ। ਉਹਨਾਂ ਨੇ ਇਹ ਰਾਜਾ ਸੀਗੇ ਜਿਹੜੇ, ਉਹ ਆਪਣੀ ਇੱਕ ਵੀਡੀਓ 'ਚ ਕਿਸੇ ਪਾਰਟੀ 'ਚ, ਕੋਈ ਪਾਰਟੀ ਆ, ਪਾਰਟੀ ਦੇ ਵਿੱਚ ਬੈਠ ਕੇ ਉੱਥੇ ਕੋਈ ਮੀਟਿੰਗ ਸੀ, ਮੀਟਿੰਗ ਦੇ ਵਿੱਚ ਬੋਲ ਰਹੇ ਨੇਗੇ A Raja ਜੀ। ਤੇ ਉਹਨਾਂ ਨੇ ਪੂਰਾ ਉਹਨਾਂ ਦਾ ਬਿਆਨ ਮੈਂ ਤੁਹਾਨੂੰ ਸੁਣਾਉਣਾ ਪੜ੍ਹ ਕੇ ਕੀ ਆ। ਉਹਨਾਂ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਰਤ ਇੱਕ ਰਾਸ਼ਟਰ ਨਹੀਂ ਹੈ। ਇਹ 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 ਗੱਲ ਚੰਗੀ ਤਰ੍ਹਾਂ ਸਮਝੋ, ਭਾਰਤ ਕਦੇ ਵੀ ਇੱਕ ਰਾਸ਼ਟਰ ਨਹੀਂ ਰਿਹਾ। ਇੱਕ ਰਾਸ਼ਟਰ ਇੱਕ ਭਾਸ਼ਾ, ਇੱਕ ਪਰੰਪਰਾ ਅਤੇ ਇੱਕ ਸੱਭਿਆਚਾਰ ਨੂੰ ਦਰਸਾਉਂਦਾ ਹੈ। ਇੱਕ ਦੇਸ਼ ਅਤੇ ਇੱਕ ਰਾਸ਼ਟਰ ਦਾ ਨਿਰਮਾਣ ਇਹ ਚੀਜ਼ਾਂ ਕਰਦੀਆਂ ਹਨ, ਜਿੱਥੇ ਕਿ ਭਾਸ਼ਾ ਵੀ ਇੱਕ ਹੈ ਤੇ ਪਰੰਪਰਾ ਵੀ ਇੱਕ ਹੈ ਤੇ ਸੱਭਿਆਚਾਰ ਵੀ ਇੱਕ ਹੈ। ਉਹਨਾਂ ਨੇ ਕਿਹਾ ਕਿ ਉਹ ਜਿੱਥੇ ਇਹ ਗੱਲਾਂ ਨੇਗੀਆਂ, ਇਹ ਗੱਲਾਂ ਹੁੰਦੀਆਂ ਨੇ, ਸਾਰੇ ਦੇਸ਼ 'ਚ ਇੱਕੋ ਹੀ ਹੁੰਦੀਆਂ ਨੇ, ਉਹੀ ਇੱਕ ਰਾਸ਼ਟਰ ਦਾ ਨਿਰਮਾਣ ਕਰਦੀਆਂ ਨੇ। ਉਹਨਾਂ ਨੇ ਕਿਹਾ ਕਿ ਭਾਰਤ ਹੈਗਾ ਜਿਹੜਾ, ਇੱਥੇ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਨੇਗੀਆਂ। ਰਾਜਾ ਨੇ ਕਿਹਾ ਕਿ ਭਾਰਤ ਇੱਕ ਰਾਸ਼ਟਰ ਨਹੀਂ ਬਲਕਿ ਇੱਕ ਉਪ ਮਹਾਦੀਪ ਹੈ। ਉਹਨਾਂ ਕਿਹਾ ਕਿ ਕੀ ਕਾਰਨ ਹੈ ਕਿ ਤਾਮਿਲ ਇੱਕ ਰਾਸ਼ਟਰ ਹੈ ਅਤੇ ਇੱਕ ਦੇਸ਼ ਹੈ। ਉਹਨਾਂ ਨੇ ਕਿਹਾ ਕਿ ਮਲਿਆਲਮ ਇੱਕ ਭਾਸ਼ਾ ਹੈ, ਇੱਕ ਰਾਸ਼ਟਰ ਹੈ, ਇੱਕ ਦੇਸ਼ ਹੈ। ਉਹਨਾਂ ਨੇ ਇਹ ਜਿਹੜੀਆਂ ਸੂਬੇ ਨੇ, ਇਹਨਾਂ ਨੂੰ ਵੱਖਰੇ ਵੱਖਰੇ ਦੇਸ਼ ਕਿਹਾ ਗਾ। ਉਹਨਾਂ ਨੇ ਆਪਦੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਆਪਦੇ ਬਿਆਨ 'ਚ ਉਹਨਾਂ ਨੇ ਇਹ ਸੂਬਿਆਂ ਨੂੰ ਵੱਖਰੇ ਵੱਖਰੇ ਦੇਸ਼ ਕਿਹਾ। ਊੜੀਆ ਇੱਕ ਰਾਸ਼ਟਰ, ਇੱਕ ਭਾਸ਼ਾ ਹੈ, ਇੱਕ ਦੇਸ਼ ਹੈ। ਉਹਨਾਂ ਨੇ ਮਤਲਬ ਵੀ ਇਹਨਾਂ ਨੂੰ ਵੱਖਰਾ ਕੱਢਤਾ। ਉਹਨਾਂ ਨੇ ਕਿਹਾ ਕਿ ਜਿਹੜੀ ਤਾਮਿਲ ਆ ਵੀ ਉਹ ਵੀ ਵੱਖਰਾ ਦੇਸ਼ ਹੈ, ਮਲਿਆਲਮ ਵੀ ਵੱਖਰਾ ਦੇਸ਼ ਹੈ ਤੇ ਊੜੀਆ ਵੀ ਵੱਖਰਾ ਦੇਸ਼ ਹੈ। ਉਹਨਾਂ ਨੇ ਕਿਹਾ ਕਿ ਅਜਿਹੀਆਂ ਸਾਰੀਆਂ ਰਾਸ਼ਟਰੀ ਸ਼੍ਰੇਣੀਆਂ ਭਾਰਤ ਦਾ ਗਠਨ ਕਰਦੀਆਂ ਹਨ। ਉਹਨਾਂ ਨੇ ਕਿਹਾ ਵੀ ਇਹ ਜਿਹੜੀਆਂ ਸ਼੍ਰੇਣੀਆਂ ਨੇ, ਇਹਨਾਂ ਨੂੰ ਮਿਲਾ ਕੇ ਹੀ ਭਾਰਤ ਇੱਕ ਰਾਸ਼ਟਰ ਬਣਦਾ ਹੈ। ਤੇ ਉਹਨਾਂ ਨੇ ਕਿਹਾ ਕਿ ਇਹ ਭਾਰਤ ਕੋਈ ਦੇਸ਼ ਨਹੀਂ ਹੈ, ਇਹ ਵੱਖ-ਵੱਖ ਰਵਾਇਤਾਂ, ਪਰੰਪਰਾਵਾਂ ਅਤੇ ਸੱਭਿਆਚਾਰਾਂ ਵਾਲਾ ਉਪ ਮਹਾਦੀਪ ਹੈ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਭਾਰਤ ਦੇਸ਼ ਹੈ, ਇਹਦੇ ਤੇ ਇੱਥੇ ਵੱਖ-ਵੱਖ ਸ ਵੱਖਰਾ ਵੱਖਰਾ ਸੱਭਿਆਚਾਰ ਹੈ, ਵੱਖਰੀਆਂ ਵੱਖਰੀਆਂ ਪਰੰਪਰਾਵਾਂ ਨੇ ਅਤੇ ਵੱਖਰੇ ਵੱਖਰੇ ਲੋਕਾਂ ਦੇ ਰਵਾਇਤਾਂ ਨੇ, ਉਹਨਾਂ ਨੂੰ ਜੋੜ ਕੇ ਹੀ ਇਹ ਇੱਕ ਦੇਸ਼ ਬਣਦਾ ਗਾ, ਇਹ ਇੱਕ ਰਾਸ਼ਟਰ ਨਹੀਂ ਹੈ। ਇਹ ਏ ਰਾਜਾ ਜੀ ਨੇ ਕਿਹਾ ਗਾ। ਇਹਨੂੰ ਲੈ ਕੇ ਕਾਫੀ ਵਿਵਾਦ ਹੁਣ ਚੱਲ ਰਿਹਾ ਗਾ, ਜਿਹੜਾ ਕਿ ਹੁਣ ਆਪਾਂ ਇਹ ਦੇਖਣਾ ਵੀ ਇਹਨਾਂ ਦੀ ਇਹ ਗੱਲ ਕਿੰਨੀ ਕੁ ਸਹੀ ਹੈ ਕਿ ਭਾਰਤ ਇੱਕ ਦੇਸ਼ ਨਹੀਂ ਹੈ। ਇਹ 'ਤੇ ਵੀ ਆਪਾਂ ਵਿਚਾਰ ਕਰਾਂਗੇ। ਉਹਨਾਂ ਨੇ ਅੱਗੇ ਕਿਹਾ, ਉਹਨਾਂ ਨੇ ਕਿਹਾ ਕਿ ਤਾਮਿਲਨਾਡੂ 'ਚ ਇੱਕ ਸੱਭਿਆਚਾਰ ਹੈ, ਕੇਰਲ 'ਚ ਹੋਰ ਸੱਭਿਆਚਾਰ ਹੈ। ਮਤਲਬ ਵੀ ਤਾਮਿਲਨਾਡੂ 'ਚ ਜਿਹੜਾ ਸੱਭਿਆਚਾਰ ਹੈ ਉਹ ਕੇਰਲ ਦੇ ਨਾਲ ਮੈਚ ਨਹੀਂ ਕਰਦਾ, ਕੇਰਲ ਦਾ ਹੋਰ ਸੱਭਿਆਚਾਰ ਹੈ, ਤਾਮਿਲਨਾਡੂ ਦਾ ਹੋਰ ਸੱਭਿਆਚਾਰ ਹੈ। ਅਤੇ ਇਸੇ ਤਰ੍ਹਾਂ ਦਿੱਲੀ ਵਿੱਚ ਵੀ ਹੋਰ ਸੱਭਿਆਚਾਰ ਹੈ, ਉੜੀਸਾ ਉੜੀਸਾ ਦਾ ਇੱਕ ਹੋਰ ਸੱਭਿਆਚਾਰ ਹੈ, ਮਨੀਪੁਰ ਪੁਰ 'ਚ ਲੋਕ, ਮਨੀਪੁਰ ਦਾ ਹੋਰ ਸੱਭਿਆਚਾਰ ਹੈ। ਮਨੀਪੁਰ 'ਚ ਲੋਕ ਕੁੱਤੇ ਦਾ ਮਾਸ ਖਾਂਦੇ ਹਨ, ਉਹਨਾਂ ਦਾ ਸੱਭਿਆਚਾਰ ਹੈਗਾ ਉਹ ਕੁੱਤਿਆਂ ਦਾ, ਕੁੱਤੇ ਦਾ ਮਾਸ ਖਾਧਾ ਜਾਂਦਾ ਹੈ, ਜੋ ਕਿ ਸੱਭਿਆਚਾਰ ਦਾ ਪਹਿਲੂ ਹੈ। ਕਸ਼ਮੀਰ 'ਚ ਹੋਰ ਸੱਭਿਆਚਾਰ ਹੈ। ਉਹਨਾਂ ਨੇ ਅੱਗੇ ਕਿਹਾ ਕਿ ਹਰ ਸੱਭਿਆਚਾਰ ਨੂੰ ਮਾਨਤਾ ਦੇਣੀ ਹੋਵੇਗੀ। ਉਹਨਾਂ ਨੇ ਕਿਹਾ ਵੀ ਕੋਈ ਵੀ ਸੱਭਿਆਚਾਰ ਆ, ਉਹਨੂੰ ਮਾਨਤਾ ਦੇਣੀ ਹੋਵੇਗੀ। ਉਹਨਾਂ ਕਿਹਾ ਕਿ ਜੇਕਰ ਕੋਈ ਭਾਈਚਾਰਾ ਬੀਫ ਜਾਂ ਗਊ ਦਾ ਮਾਸ ਖਾਂਦਾ ਹੈ ਤਾਂ ਇਸ ਨੂੰ ਮਨਜ਼ੂਰ ਕਰੋ। ਤੁਹਾਡੀ ਕੀ ਸਮੱਸਿਆ ਹੈ? ਤੁਹਾਨੂੰ ਕੋਈ ਆ ਕੇ ਤਾਂ ਨਹੀਂ ਕਹਿੰਦਾ ਕਿ ਤੁਸੀਂ ਗਊ ਦਾ ਮੀਟ ਖਾਓ। ਜਿਹੜੇ ਖਾਂਦੇ ਨੇ ਉਹਨਾਂ ਦੀ ਪਰੰਪਰਾ ਹੈ। ਇਸ ਇਹ ਵੰਨ ਸੁਵੰਨਤਾ ਵਿੱਚ ਏਕਤਾ ਹੈ, ਸਾਡੇ ਵਿਚਕਾਰ ਫਰਕ ਹਨ, ਇਹ ਸਾਨੂੰ ਮਨਜ਼ੂਰ ਕਰਨਾ ਪਵੇਗਾ। ਉਹਨਾਂ ਨੇ ਮਤਲਬ ਵੀ ਇਸ ਐਕਚੁਅਲ ਦੇ ਵਿੱਚ ਉਹਨਾਂ ਨੇ ਜਿਹੜੀਆਂ ਭਾਸ਼ਾਵਾਂ ਦੇ ਆਧਾਰ 'ਤੇ, ਪਰੰਪਰਾਵਾਂ ਦੇ ਆਧਾਰ 'ਤੇ ਅਤੇ ਹੋਰ ਰਵਾਇਤਾਂ ਦੇ ਆਧਾਰ 'ਤੇ ਉਹਨਾਂ ਨੇ ਦੇਸ਼ ਨੂੰ ਵੰਡ ਵੰਡ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਜੇ ਆਪਾਂ ਹਿਸਾਬ ਲਾਈਏ, ਵੰਨ ਸੁਵੰਨਤਾ ਤਾਂ ਦੇਸ਼ ਭਾਰਤ ਦੇ ਵਿੱਚ ਹੈਗੀ ਆ। ਭਾਰਤ ਦੇ ਵਿੱਚ ਪਰੰਪਰਾਵਾਂ ਵੱਖਰੀਆਂ ਨੇ, ਰਵਾਇਤਾਂ ਵੱਖਰੀਆਂ ਨੇ, ਲੋਕਾਂ ਦਾ ਸੱਭਿਆਚਾਰ ਵੱਖਰਾ ਗਾ, ਇਹ ਚੀਜ਼ਾਂ ਦਾ ਵਖਰੇਵੇਂ ਹੈਗੇ ਨੇ ਭਾਰਤ ਦੇ ਵਿੱਚ, ਪਰ ਇਹ ਸਾਰੀਆਂ ਚੀਜ਼ਾਂ ਜੋੜ ਕੇ ਹੀ ਇੱਕ ਦੇਸ਼ ਬਣਿਆ ਹੋਇਆ। ਇਹ ਰਾਜਾ ਜੀ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਵੀ ਜਿਹੜੀਆਂ ਲੋਕਾਂ ਦੀਆਂ ਕਿਸੇ, ਜਿਵੇਂ ਹੁਣ ਪੰਜਾਬ ਦੀ ਵੱਖਰੀ ਪਰੰਪਰਾ ਅਤੇ ਜੰਮੂ ਕਸ਼ਮੀਰ ਦੀ ਵੱਖਰੀ ਪਰੰਪਰਾ, ਆਈਂ ਮਹਾਰਾਸ਼ਟਰ ਦੀ ਵੱਖਰੀ ਪਰੰਪਰਾ, ਮਲਿਆਲਮ ਵੱਖਰੇ ਨੇ, ਤਾਮਿਲ ਵੱਖਰੇ ਨੇ, ਇਸ ਤਰੀਕੇ ਨਾਲ ਹੀ ਜਿਹੜੇ ਉਹ ਨੇਗੇ ਆਪਣੇ ਮਲਿਆਲਮ ਹੋ ਗਏ, ਤਾਮਿਲ ਹੋ ਗਏ, ਅਤੇ ਨੀਚੇ ਆਪਾਂ ਚਲੇ ਜਾਈਏ ਅਸ ਅਸਾਮ ਵਗੈਰਾ 'ਚ, ਉੱਥੇ ਸੱਭਿਆਚਾਰਾਂ ਹੋਰ ਸੱਭ ਸੱਭਿਆਚਾਰ, ਰਵਾਇਤਾਂ, ਉਹਨਾਂ ਦੀਆਂ ਪਰੰਪਰਾਵਾਂ ਹੋਰ ਨੇਗੀਆਂ। ਇਸੇ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਕਹਿੰਦੇ ਵੀ ਇਹ ਜਿਹੜਾ ਦੇਸ਼ ਆ, ਇਹ ਭਾਰਤ ਕਦੇ ਵੀ ਇੱਕ ਰਾਸ਼ਟਰ ਨਹੀਂ ਰਿਹਾ। ਇਹ ਵੱਖਰੀਆਂ ਵੱਖਰੀਆਂ ਪਰੰਪਰਾਵਾਂ, ਵੱਖਰੇ ਵੱਖਰੇ ਸੱਭਿਆਚਾਰ ਅਤੇ ਵੱਖਰੇ ਵੱਖਰੀਆਂ ਰਵਾਇਤਾਂ ਨੂੰ ਮਿਲਾ ਕੇ ਇੱਕ ਰਾਸ਼ਟਰ ਬਣਦਾ ਹੈ।
ਇਹ ਵੱਖਰੀਆਂ ਵੱਖਰੀਆਂ ਰਵਾਇਤਾਂ ਨੂੰ ਮਿਲਾ ਕੇ ਇੱਕ ਰਾਸ਼ਟਰ ਬਣਦਾ। ਇਹ ਇਹ ਗੱਲ ਉਹਨਾਂ ਨੇ ਕਹੀ ਆ ਆਪਦੇ ਬਿਆਨ ਦੇ ਵਿੱਚ। ਹੁਣ ਇਹ ਬਿਆਨ ਨੂੰ ਲੈ ਕੇ ਕਾਫੀ ਰੌਲਾ ਪਿਆ ਹੋਇਆਗਾ। ਇਹ ਐਕਚੁਅਲ ਦੇ ਵਿੱਚ ਮੈਨੂੰ ਇਹ ਲੱਗਦਾ, ਮੈਨੂੰ ਮੈਨੂੰ ਆਪਦੇ ਆਪ ਨੂੰ ਇਹ ਲੱਗਦਾਗਾ ਵੀ ਜਿਹੜੀ ਭਾਜਪਾ ਹਰ ਰੋਜ਼ ਕਹਿੰਦੇ ਨੇ ਨਾ ਇੱਕ ਰਾਸ਼ਟਰ ਇੱਕ ਭਾਸ਼ਾ ਇੱਕ ਦੇਸ਼ ਦੀ ਜਿਹੜੀ ਗੱਲ ਕਰਦੇ ਨੇ, ਅਗਰ ਇੱਕ ਰਾਸ਼ਟਰ ਇੱਕ ਭਾਸ਼ਾ ਇੱਕ ਦੇਸ਼ ਹੁੰਦਾਗਾ ਤਾਂ ਭਾਰਤ ਦੇ ਵਿੱਚ ਤਾਂ ਬਹੁਤ ਵੰਨ ਸਵੰਨਤਾ, ਭਾਰਤ ਤਾਂ ਬਹੁਤ ਜ਼ਿਆਦਾ ਪਰੰਪਰਾਵਾਂ, ਬਹੁਤ ਜ਼ਿਆਦਾ ਸੱਭਿਆਚਾਰ, ਰਵਾਇਤਾਂ ਨੇਗੀਆਂ ਜਿਹੜੀਆਂ ਲੋਕਾਂ ਦੀਆਂ ਵੱਖਰੀਆਂ ਵੱਖਰੀਆਂ ਰਵਾਇਤਾਂ ਨੇ, ਜਿਹਨੂੰ ਮਿਲਾ ਕੇ ਭਾਰਤ ਦੇਸ਼ ਬਣਿਆ ਹੋਇਆਗਾ। ਅਗਰ ਤੁਸੀਂ ਇੱਕ ਸੱਭਿਆਚਾਰ ਤੇ ਇੱਕ ਰਾਸ਼ਟਰ ਇੱਕ ਭਾਸ਼ਾ ਇੱਕ ਦੇਸ਼ ਦਾ ਤੁਸੀਂ ਦਰਜਾ ਦੇਵੋਗੇ ਤਾਂ ਲੋਕਾਂ ਦੀਆਂ ਜਿਹੜੀਆਂ ਵੰਨ ਸਵੰਨਤਾ ਨੇ, ਜਿਹੜਾ ਭਾਰਤ ਦਾ ਸੁਹੱਪਣ ਹੈ, ਭਾਰਤ ਦਾ ਜਿਹੜਾ ਸੁਨਹਿਰੇ ਸੁਨਹਿਰਾਪਣ ਹੈ, ਉਹ ਖਤਮ ਹੋ ਜਾਊਗਾ। ਮੈਨੂੰ ਲੱਗਦਾ ਵੀ ਜਿਹੜੀ A Raja ਨੇ ਸਟੇਟਮੈਂਟ ਦਿੱਤੀ ਆ, ਇਹ ਜਿਹੜੀ ਭਾਜਪਾ ਦੀ ਇੱਕ ਦੇਸ਼ ਇੱਕ ਰਾਸ਼ਟਰ ਵਾਲੀ ਜਿਹੜੀ ਸਟੇਟਮੈਂਟ ਆ, ਉਹਨੂੰ ਲੈ ਕੇ ਆਈ ਹੋਈ ਸਟੇਟਮੈਂਟ ਆ ਗਈ ਇਹ। ਮੈਨੂੰ ਜਿੱਥੇ ਤੱਕ ਮੇਰੇ ਮਨ ਦਾ ਵਿਚਾਰ ਇਹ ਆ, ਕਿਉਂਕਿ ਦੇਖੋ ਉਹਨਾਂ ਨੇ ਜਿਹੜੀ ਗੱਲ ਕਹੀ ਆ, ਉਹਨਾਂ ਨੇ ਗੱਲ ਇਹ ਕਹੀ ਆ ਕਿ ਇੱਥੇ ਪਰੰਪਰਾਵਾਂ ਵੱਖਰੀਆਂ ਵੱਖਰੀਆਂ ਨੇ, ਉਰੇ ਸੱਭਿਆਚਾਰ ਵੱਖਰਾ ਗਾ, ਉਰੇ ਰਵਾਇਤਾਂ ਵੱਖਰੀਆਂ ਨੇ, ਹਰੇਕ ਸਟੇਟ ਦਾ ਵੱਖਰਾ ਵੱਖਰਾ ਸੱਭਿਆਚਾਰ ਹੈ। ਹੁਣ ਪੰਜਾਬ ਨਾਲ ਹਰਿਆਣੇ ਦਾ ਸੱਭਿਆਚਾਰ ਨਹੀਂ ਮਿਲਦਾ, ਹਰਿਆਣੇ ਦਾ ਹੋਰ ਸੱਭਿਆਚਾਰ ਹੈ, ਪੰਜਾਬ ਦਾ ਹੋਰ ਸੱਭਿਆਚਾਰ ਹੈ, ਉੱਤਰ ਪ੍ਰਦੇਸ਼ ਚਲੇ ਜਾਓ ਤੁਸੀਂ ਹੋਰ ਸੱਭਿਆਚਾਰ ਆ, ਵੱਖਰੇ ਵੱਖਰੇ ਸੱਭਿਆਚਾਰ, ਵੱਖਰੀਆਂ ਵੱਖਰੀਆਂ ਪਰੰਪਰਾਵਾਂ ਨੇਗੀਆਂ ਉਰੇ। ਉਹਨਾਂ ਦਾ ਇਹ ਸਟੇਟਮੈਂਟ ਆ। ਉਹਨਾਂ ਨੇ ਦੇਸ਼ ਨੂੰ ਤੋੜਨ ਵਾਲੀ ਕੋਈ ਗੱਲ ਮੇਰੇ ਨਿਗਾਹ 'ਚ ਕਰੀ ਨਹੀਂ ਗੀ ਹੈਗੀ। ਦੇਸ਼ ਤਾਂ ਇੱਕ ਹੈਗਾ ਹੀ ਹੈਗਾ ਇਹ ਦੇਸ਼, ਮਤਲਬ ਵੀ ਉਹ ਇਹ ਗੱਲ ਕਹਿੰਦੇ ਨੇ ਵੀ ਵੱਖਰੀਆਂ ਵੱਖਰੀਆਂ ਪਰੰਪਰਾਵਾਂ, ਰਵਾਇਤਾਂ, ਸੱਭਿਆਚਾਰ ਨੂੰ ਮਿਲਾ ਕੇ ਇਹ ਦੇਸ਼ ਬਣਿਆ ਹੋਇਆ। ਇਹ ਗੱਲ ਤਾਂ ਕਾਫੀ ਹੱਦ ਤੱਕ ਉਹਨਾਂ ਦੀ ਸਹੀ ਹੈ। ਦੇਸ਼ ਤਾਂ ਇੱਕੋ ਹੀ ਆ ਨਾ, ਚਾਹੇ ਚਾਹੇ ਉਹਨੂੰ ਆਪਾਂ ਉਪ ਮਹਾਦੀਪ ਕਹਿ ਦਈਏ, ਚਾਹੇ ਜੋ ਮਰਜ਼ੀ ਕਹਿ ਦਈਏ, ਪਰ ਦੇਸ਼ ਤਾਂ ਇੱਕ ਆ ਨਾ। ਇਹ ਦੇਸ਼ ਥੋੜ੍ਹਾ ਕੋਈ ਟੁੱਟ, ਜੇ ਹੁਣ ਆਪਾਂ ਕਹੀਏ ਵੀ ਮਲਿਆਲਮ ਨੇ, ਮਲਿਆਲਮ ਰਹਿੰਦੇ ਤਾਂ ਭਾਰਤ ਦੇ ਵਿੱਚ ਹੀ ਨੇ, ਜਿਹੜੇ ਤਾਮਿਲ ਨੇ ਰਹਿੰਦੇ ਤਾਂ ਭਾਰਤ ਦੇ ਵਿੱਚ ਹੀ ਨੇ, ਭਾਰਤ ਦਾ ਹਿੱਸਾ ਹੀ ਨੇ, ਭਾਰਤੀ ਕਹਾਉਂਦੇ ਨੇ ਆਪਦੇ ਆਪ ਨੂੰ। ਉਹ ਉਹ ਕਿਹੜਾ ਕਹਿੰਦੇ ਨੇ ਵੀ ਸਾਡਾ ਦੇਸ਼ ਜੀ ਵੱਖਰਾ ਗਾ। ਅੱਛਾ, ਇਹ ਬੜੀਆਂ ਸਟੇਟਮੈਂਟਾਂ ਆਈਆਂ ਨੇ। ਪਹਿਲਾਂ ਮੈਂ ਵੀਡੀਓ ਕੀਤੀ ਸੀ, ਡੀ ਕੇ ਸੁਰੇਸ਼ ਜੀ ਨੇ ਕਹਿਤਾ ਸੀਗਾ ਵੀ ਜਿਹੜੀ United U S S I ਆ, ਇਹਨੂੰ ਵੱਖਰੇ ਦੇਸ਼ ਦੀ ਡਿਮਾਂਡ ਕਰਨੀ ਚਾਹੀਦੀ ਆ। United States of South India ਦੀਆਂ ਜਿਹੜੀਆਂ ਸਟੇਟਾਂ ਨੇ ਥੱਲੇ ਵਾਲੀਆਂ, ਜਿਨ੍ਹਾਂ ਦੇ ਵਿੱਚ ਕਰਨਾਟਕਾ ਵਗੈਰਾ ਆ ਗਿਆ, ਗੋਆ ਆ ਗਿਆ, ਮਹਾਰਾਸ਼ਟਰ ਆ ਗਿਆ, ਕੇਰਲਾ ਆ ਗਿਆ, ਇਹ ਜਿਹੜੀਆਂ ਸਟੇਟਾਂ ਨੇ, ਆਪਣਾ ਉਹ ਆ ਗਿਆ ਤਾਮਿਲਨਾਡੂ ਆ ਗਿਆ, ਵੀ ਜਿਹੜੀਆਂ ਇਹ ਸਟੇਟਾਂ ਨੇ ਇਹਨਾਂ ਨੂੰ ਵੱਖਰੇ ਦੇਸ਼ ਦੀ ਡਿਮਾਂਡ ਕਰਨੀ ਚਾਹੀਦੀ ਆ। ਡੀ ਕੇ ਸੁਰੇਸ਼ ਜੀ ਨੇ ਜਿਹੜੇ ਉਹ ਕਾਂਗਰਸ ਦੇ ਐਮ ਪੀ ਨੇ, ਉਹਨਾਂ ਨੇ ਪਹਿਲਾਂ ਇਹ ਸਟੇਟਮੈਂਟ ਦਿੱਤੀ ਸੀ। ਹੁਣ ਉਹ ਸਟੇਟਮੈਂਟ A Raja ਜੀ ਨੇ ਦਿੱਤੀ ਕਿ ਇਹ ਵੱਖਰਾ ਦੇਸ਼, ਇਹ ਇੱਕ ਭਾਰਤ ਇਹ ਕਦੇ ਵੀ ਇੱਕ ਰਾਸ਼ਟਰ ਨਹੀਂ ਰਿਹਾ। ਪਰ ਹੁਣ ਦੇਖੋ ਵੀ ਇਹ ਕਿੰਨੀ ਕੁ ਸਹੀ ਆ, ਕਿੰਨੀ ਕੁ ਗਲਤ ਆ। ਦੇਖੋ ਦੇਸ਼ ਤਾਂ ਇੱਕ ਹੈਗਾ ਹੀ ਹੈਗਾ, ਇਹ ਤਾਂ ਮੰਨਣੀ ਪਊ ਵੀ ਦੇਸ਼ ਇੱਕ ਆ, ਚਾਹੇ ਸਾਰੀਆਂ ਸੱਭਿਅਤਾਵਾਂ, ਸਾਰੀਆਂ ਪਰੰਪਰਾਵਾਂ, ਸਾਰੇ ਜਿਹੜੇ ਰਵਾਇਤਾਂ ਨੇਗੀਆਂ, ਸਾਰੀਆਂ ਨੂੰ ਮਿਲਾ ਕੇ ਹੀ ਬਣਿਆ ਹੋਇਆ ਇੱਕ ਦੇਸ਼ ਹੈ ਇਹ। ਇਹਨੂੰ ਇਸੇ ਕਰਕੇ ਇਹਨੂੰ ਸਟੇਟਾਂ ਦਾ ਸੰਘ ਕਿਹਾ ਜਾਂਦਾ ਗਾ ਭਾਰਤ ਦੇਸ਼ ਨੂੰ, ਵੀ ਇਹ ਵੱਖਰੀਆਂ ਵੱਖਰੀਆਂ ਸਟੇਟਾਂ ਦਾ ਇੱਕ ਸੰਘ ਬਣ ਕੇ ਇੱਕ ਦੇਸ਼ ਬਣਿਆ ਹੋਇਆ ਹੈਗਾ। ਦੇਸ਼ ਤਾਂ ਹੈਗਾ ਹੀ ਆ। ਚਲੋ, ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube ਤੇ ਦੇਖਦੇ ਹੋ, ਸਬਸਕ੍ਰਾਈਬ ਕਰ ਲਓ। ਇੱਕ Facebook ਤੇ ਦੇਖਦੇ ਹੋ, ਫੋਲੋ ਕਰ ਲਿਆ ਕਰੋ ਯਾਰ, ਮੇਰਾ ਪੂਰਾ ਹੋ ਜਾਣ ਫੋਲੋਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।